ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੱਡ ਦੇ ਮਨਾ ਬੇਮੁਖੀਆਂ ਦਾ ਸੰਗ ਵੇ ਤੂੰ ਛੱਡ ਦੇ ਮਨਾ, ਛੱਡ ਦੇ ਮਨਾ ਬੇਮੁਖੀਆਂ ਦਾ ਸੰਗ ਵੇ ਤੂੰ ਛੱਡ ਦੇ ਮਨਾ। ਬੇਮੁਖੀਆਂ ਦੀ ਸੰਗਤ ਖੋਟੀ, ਬੇਮੁਖੀਆਂ ਦੀ ਸੰਗਤ ਖੋਟੀ, ਰੰਗ ਵਿੱਚ ਪਾਉਂਦੀ ਭੰਗ ਵੇ ਤੂੰ ਛੱਡ ਦੇ ਮਨਾ, ਛੱਡ ਦੇ ਮਨਾ ਬੇਮੁਖੀਆਂ ਦਾ ਸੰਗ ਵੇ ਤੂੰ ਛੱਡ ਦੇ ਮਨਾ। ਕਾਵਾਂ ਦੇ ਬੱਚਿਆਂ ਨੂੰ ਚੂਰੀਆਂ ਪਾਈਏ, ਕਾਵਾਂ ਦੇ ਬੱਚਿਆਂ ਨੂੰ ਚੂਰੀਆਂ ਪਾਈ, ਫੇਰ ਵੀ ਫੋਲਣ ਗੰਦ ਵੇ ਤੂੰ ਛੱਡ ਦੇ ਮਨਾ, ਛੱਡ ਦੇ ਮਨਾ ਬੇਮੁਖੀਆਂ ਦਾ ਸੰਗ ਵੇ ਤੂੰ ਛੱਡ ਦੇ ਮਨਾ। ਬੇਮੁਖੀਆਂ ਦੀ ਸੰਗਤ ਖੋਟੀ, ਬੇਮੁਖੀਆਂ ਦੀ ਸੰਗਤ ਖੋਟੀ, ਰੰਗ ਵਿੱਚ ਪਾਉਂਦੀ ਭੰਗ ਵੇ ਤੂੰ ਛੱਡ ਦੇ ਮਨਾ, ਛੱਡ ਦੇ ਮਨਾ ਬੇਮੁਖੀਆਂ ਦਾ ਸੰਗ ਵੇ ਤੂੰ ਛੱਡ ਦੇ ਮਨਾ। ਸੱਪਾਂ ਦੇ ਬੱਚਿਆਂ ਨੂੰ ਦੁੱਧ ਪਿਲਾਈਏ, ਸੱਪਾਂ ਦੇ ਬੱਚਿਆਂ ਨੂੰ ਦੁੱਧ ਪਿਲਾਈਏ, ਫੇਰ ਵੀ ਮਾਰਨ ਡੰਗ ਵੇ ਤੂੰ ਛੱਡ ਦੇ ਮਨਾ, ਛੱਡ ਦੇ ਮਨਾ ਬੇਮੁਖੀਆਂ ਦਾ ਸੰਗ ਵੇ ਤੂੰ ਛੱਡ ਦੇ ਮਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।